ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਜੀ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਟਾਈਮ ਕਾਫੀ ਲੇਟ ਹੋ ਗਿਆ ਆਪਾਂ ਤੇ ਅੱਜ ਆਪਣਾ ਨਾ ਆਹ ਝੋਲਾ ਜਿਹੜਾ ਬਣਾਇਆ ਸੀਗਾ ਤੇ ਐਂ ਚੀਜ਼ ਕੰਮ ਆਉਂਦੀ, ਤੇ ਆਪਾਂ ਚੱਲਦੇ ਹਾਂ ਰਾਸ਼ਨ ਲੈਣ। ਤੇ ਆਪਣਾ ਝੋਲਾ ਅੱਜ ਆਪਣੇ ਕੰਮ ਆ ਗਿਆ, ਬਣਾ ਕੇ ਰੱਖਿਆ ਸੀਗਾ। ਤੇ ਅੱਜ ਆਪਾਂ ਨਵੇਂ ਝੋਲੇ 'ਚ ਆਪਣੇ 'ਚ ਸਾਰਾ ਸਮਾਨ, ਰਾਸ਼ਨ ਕਾਰਡ, ਗੱਟਾ, ਲਿਫਾਫਾ ਤੇ ਸਭ ਕੁਝ ਇਹਦੇ ਵਿੱਚ ਆ ਗਿਆ। ਦੇਖੋ ਝੋਲਾ ਬਣਾਏ ਦਾ ਕੁਛ ਤਾਂ ਫਾਇਦਾ ਹੋਇਆ ਹਨਾ। ਤੇ ਚਲੋ ਜੀ ਆਪਾਂ ਰਾਸ਼ਨ ਲੈ ਅੱਗੇ, ਫਿਰ ਅੱਗੇ ਦੀ ਅੱਗੇ ਕੰਮਕਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਣੀ ਬੀਬੀ ਇੱਧਰ ਆ ਪਈ। ਬੀਬੀ ਝੋਲਾ ਕੰਮ ਆ ਗਿਆ ਆਪਣਾ।
ਉਹ ਗੱਟਾ ਲੈ ਗਈ।
ਹਾਂ ਗੱਟਾ ਵੀ ਲੈ ਗਈ। ਝੋਲਾ ਦੇਖ ਆ ਗਿਆ ਨਾ ਕੰਮ।
ਬਸ ਤਾਂ ਚੀਜ਼ ਆਉਂਦੀ ਹੈ ਕੋਈ ਵੀ ਹੈ।
ਲਓ ਜੀ ਜਸ਼ਨ ਆਪਣਾ ਨਹਾ ਕੇ ਹਟਿਆ। ਸਤਿ ਸ਼੍ਰੀ ਅਕਾਲ ਬਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ ਹੁਣ ਮੈਂ ਰਾਸ਼ਨ ਲਿਆਵਾਂ ਫਟਾਫਟ, ਫਿਰ ਆ ਕੇ ਕੋਈ ਕੰਮ ਕਾਰ ਕਰਾਂਗੇ। ਲਓ ਜੀ ਆਪਣੀ ਬੀਬੀ ਨੇ ਭਾਂਡੇ ਮਾਂਜੇ ਤੇ ਇੰਨੇ ਕੁ ਭਾਂਡੇ ਸੀ ਸਾਡੇ, ਤੇ ਮੈਂ ਰਾਸ਼ਨ ਲੈ ਕੇ ਬਸ ਹੁਣੇ ਆਈ ਹਾਂ। ਮੇਰੇ ਆਉਂਦੀ ਨੂੰ ਭਾਂਡੇ ਮਾਂਜਣ ਲੱਗ ਗਈ ਤੇ ਪੌਣੇ ਧੋਈ ਜਾਂਦੀ ਜਸ਼ਨ ਦੇ, ਕਿਉਂਕਿ ਜਸ਼ਨ ਹੀ ਰੋਟੀ ਲੈ ਕੇ ਜਾਂਦਾ ਆਪਣਾ, ਪ੍ਰੀਤ ਨਹੀਂ ਲੈ ਕੇ ਜਾਂਦੀ। ਬੀਬੀ ਧੋਈ ਜਾਂਦੀ ਪੌਣੇ। ਤੇ ਜਸ਼ਨ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦਾ। ਤੁਸੀਂ ਆਖੋਗੇ ਐਂ ਕਾਹਤੋਂ ਆਖਿਆ, ਲਖਵੀਰ ਦਾ ਮੁੰਡਾ ਨਾਲ ਗਿਆ ਸੀ, ਉਹ ਵੀਡੀਓ ਨਹੀਂ ਬਣਾਉਣ ਦਿੰਦਾ। ਬਸ ਉਹ ਤਾਂ ਜਦੋਂ ਮੈਂ ਫੋਨ ਕੈਮਰਾ ਔਨ ਕਰਦੀ, ਮਾਸੀ ਨਹੀਂ ਮਾਸੀ, ਕਿਉਂ ਨੂੰ ਆਇਆ ਹੁੰਦਾ, ਉੱਥੇ ਬਾਹਲੇ ਬੰਦੇ ਖੜੇ ਹੁੰਦੇ ਆ ਨਾ ਤੇ ਸੰਗਦਾ ਹੁੰਦਾ, ਨਹੀਂ ਮਾਸੀ। ਤੇ ਜੇ ਕਦੇ ਜ਼ਿਆਦਾ ਜੇ ਉਹਦੀ ਗੱਲ ਫਿਰ ਘਰੋਂ ਆਏ ਆਖੂ ਵੀ ਮੈਂ ਫੇਰ ਜਾਊਂਗਾ ਨਾਲ, ਉੱਥੇ ਵੀਡੀਓ ਨਹੀਂ ਬਣਾਉਣੀ। ਇਹ ਜਿਹਾ ਬਾਹਲਾ ਸੰਗਦਾ। ਤੇ ਲਓ ਜੀ ਇੰਨਾ ਮਿਲ ਗਿਆ ਆਪਣਾ ਸਮਾਨ, ਰਾਸ਼ਨ ਸਾਂਭ ਗਏ ਆਪਾਂ। ਤੇ ਦਾਲ ਸਬਜ਼ੀ ਦੀ ਕਰਕੇ ਤਿਆਰੀ, ਕੱਪੜਿਆਂ ਤੈਅ ਲਾਉਣੀ ਹੈ ਹਜੇ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ। ਲਓ ਜੀ ਹੁਣ ਲੱਗ ਗਈ ਬੀਬੀ ਕੱਪੜਿਆਂ ਤੈਅ ਲਾਉਣ। ਤੇ ਇੱਕ ਇੱਕ ਦੋ ਮੇਰੇ ਦੋ ਸੂਟ ਹੈ ਹਨਾ, ਇੱਕ ਤੇਰਾ ਸੂਟ ਹੈ, ਇੱਕ ਇੱਕ ਦੋ ਦੋ ਕੁੜੀਆਂ ਦੇ। ਲਓ ਜੀ ਇੱਕ ਨਾ ਬੀਬੀ ਭੈਣ ਦਾ ਕਮੈਂਟ ਆਇਆ, ਕਹਿੰਦੇ ਮਾਤਾ ਨੂੰ ਵੀਡੀਓ 'ਚ ਲਿਆ ਕਰੋ, ਬਲੌਗ ਬਾਹਲਾ ਸੋਹਣਾ ਲੱਗਦਾ।
ਹਾਂ,
ਕਹਿੰਦੇ ਸੋਹਣਾ ਲੱਗਦਾ ਬਲੌਗ, ਵੀ ਜਦੋਂ ਸਿਆਣਾ ਬੰਦਾ ਵੀਡੀਓ 'ਚ ਆਉਂਦਾ ਤੇ ਸੋਹਣਾ ਲੱਗਦਾ ਕਹਿੰਦੇ।
ਸਿਆਣਾ ਤਾਂ ਫਿਰ ਸਿਆਣਾ ਹੀ ਹੁੰਦਾ।
ਹਮ, ਤੇ ਜਵਾਕ ਜੀ ਆਪਣੇ ਟੀਵੀ ਦੇਖੀ ਜਾਂਦੇ ਆ। ਤੇ
ਉਹਦੇ ਤਾਂ ਅੱਜ ਮੈਂ ਲੜ ਕੇ ਬੂਟ ਪਾਏ ਸੀ, ਬਲਾਈ ਸੋਹਣੇ ਆ ਗਏ। ਮੈਂ ਕਿਹਾ ਬੂਟ ਪਾਇਆ ਕਰ, ਲਾ ਇਹਨਾਂ ਨੂੰ।
ਹੂੰ ਜਰਾਬਾਂ ਵੀ ਵੀ ਮੈਂ ਲਿਆ ਰੱਖੀਆਂ।
ਮੈਂ ਕਿਹਾ ਪਾਈ ਫਿਰਦੀ ਅੱਜ।
ਹਾਂ ਦੋ ਦੋ ਜੋੜੇ ਲਿਆ ਕੇ ਦਿੱਤੇ ਦੋਨਾਂ ਨੂੰ, ਇੱਕ ਜੋੜਾ ਮੈਂ ਲੈ ਲਿਆ।
ਮੈਂ ਕਿਹਾ ਬਈ ਹੁਣ ਗਾਹਾਂ ਨੂੰ ਕੋਈ ਚੀਜ਼ ਨਹੀਂ ਤੁਹਾਨੂੰ ਲਿਆ ਕੇ ਦਿੰਦੇ, ਪਾਉਂਦੇ ਤਾਂ ਹੈ ਨਹੀਂ, ਬੈਠਣਾ ਤਾਂ ਤੁਸੀਂ ਐਂ ਹੈ।
ਸਮਾਂ ਦੀ ਮੈਂ ਇੱਕ ਜੋੜਾ ਲੈਤਾ ਜਰਾਬਾਂ ਦਾ, ਕਿਉਂ ਪੁਰਾਣੀਆਂ ਪੰਗਾਂ ਮੇਰੇ ਕੋਲੇ, ਤੇ ਇਹਨਾਂ ਨੂੰ ਮੈਂ ਦੋ ਦੋ ਜੋੜੇ ਲਿਆ ਤੇ ਮੈਂ ਕਿਹਾ ਠੰਡ ਹੈ ਘਰੇ ਪਾਉਣ ਵਾਲੇ। ਉਹਦੇ ਸਰਸੇ ਨਹੀਂ ਗਈ ਸੀ ਮੈਂ ਇੱਕ ਦਿਨ, ਮੈਂ ਤੇ ਜਸ਼ਨ ਗਈਆਂ ਜਿੱਦੇ, ਉਹਦੇ ਮੈਂ ਜਰਾਬਾਂ ਦਵਾ ਕੇ ਲਿਆਈ ਇਹਨਾਂ ਨੂੰ, ਮੈਂ ਕਿਹਾ ਠੰਡ ਹੋ ਗਈ।
ਹਾਂ, ਪਾ ਕੇ ਵਧੀਆ ਫਿਰਦੀ ਹੈ।
ਤੇ ਬੋਰੀ ਨਾ ਵਾਲਾ ਮਣ ਮਣ ਦੀ ਬੋਰੀ ਸੀ ਤੇ ਮੈਂ ਥੱਬਾ ਭਰ ਕੇ ਥੱਲੇ ਸਿੱਟ ਲਈ ਤੇ ਸਾਰੇ ਦੇਖਣ ਭਾਈ ਬੰਦੇ ਖੜੇ ਉੱਥੇ ਵੀ ਇਹਨੇ ਕੱਲੀ ਨੇ ਹਨਾ ਬੋਰੀ ਸਿੱਟ ਲਈ। ਤੇ ਫਿਰ ਮੈਂ ਫਟਾਫਟ ਕਣਕ ਜੋਖ ਲਈ ਆਪ ਹੀ, ਤੇ ਜਸ਼ਨ ਨੇ ਗੱਟਾ ਫੜ ਲਿਆ, ਮੈਂ ਕਣਕ ਜੋਖ ਲਈ ਦਵਾ ਦਵ। ਤੇ ਮੈਂ ਭਾਈ ਆਈਂ ਥੱਬਾ ਭਰ ਕੇ ਮੈਂ ਤੇ ਸਕੂਟਰੀ ਤੇ ਧਰ ਲਈ, ਬਈ ਸਾਰੇ ਦੇਖਣ ਮੇਰੇ ਬੰਨੀ ਵੀ ਸਾਨੂੰ ਨਹੀਂ ਆਖਿਆ ਹਨਾ, ਖੜੇ ਆਏ ਜੇ ਹੋ ਜਾਂਦਾ ਵੀ ਸਾਨੂੰ ਆਖੂਗੀ ਇੱਕ ਲੇਡੀਜ਼ ਹੈ। ਮੈਂ ਕਿਹਾ ਆਪਦੇ ਮਨ 'ਚ ਸੋਚਿਆ, ਮੈਂ ਕਿਹਾ ਵੀ ਤੁਹਾਨੂੰ ਕੀ ਪਤਾ ਹਨਾ ਵੀ ਇੱਕ ਲੇਡੀਜ਼ ਜਦੋਂ ਆਪਦੇ ਆਪ ਤੇ ਆ ਜੇ ਹਨਾ ਤਾਂ ਆਪਦੀ ਜ਼ਿੰਮੇਵਾਰੀ ਆਪ ਚੱਕ ਸਕਦੀ ਹੈ। ਉਹ ਮਾਰੇ ਥੱਬੇ ਭਰ ਭਰ ਮੈਂ ਬੋਰੀ ਦੇ ਤੇ ਤੇ ਸਕੂਟਰੀ ਤੇ ਧਰਤੀ। ਮੈਂ ਕਿੰਨੀ ਕਣਕ ਸੀ, ਘੱਟੋ ਘੱਟ ਮੈਨੂੰ ਮਣ ਕਣਕ ਹੋਊਗੀ, ਤੇ ਮੈਂ ਥੱਬਾ ਭਰ ਕੇ ਤੇ ਦੋਨੇ ਹੱਥਾਂ ਨਾਲ ਸਕੂਟਰੀ ਤੇ ਧਰਤੀ। ਮੈਂ ਕਿਹਾ ਚੱਲ ਜਸ਼ਨ ਚੱਲ ਗਏ। ਤੇ ਬਾਕੀ ਇਹ ਚੀਜ਼ ਹੁੰਦੀ ਆ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਕੋਈ ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਹਨਾ ਕੰਮ ਸਾਰੇ ਬੰਦੇ ਹੀ ਕਰ ਸਕਦੇ ਆ, ਜੇ ਭਾਰ ਵਜਨ ਵਾਲਾ ਕੰਮ ਤੇ ਕਿਉਂ ਜਾਨ ਤਾਂ ਸਾਰਿਆਂ 'ਚ ਇੱਕੋ ਜਿਹੀ ਹੁੰਦੀ ਹੈ ਤੇ ਕੰਮ ਆਪਾਂ ਵੀ ਕਰ ਸਕਦੇ ਹਾਂ, ਇੱਕ ਲੇਡੀਜ਼ ਵੀ ਕਰ ਸਕਦੀ ਜੇ ਲੇਡੀਜ਼ ਚਾਹਵੇ ਹਨਾ। ਤੇ ਮੈਂ ਕਿਹਾ ਕੀ ਹਨਾ ਕਿਸੇ ਨੂੰ ਕਹਿਣਾ ਇੱਥੇ, ਤੇ ਮੈਂ ਤਾਂ ਮੈਂ ਕਿਹਾ ਚੱਲ ਆਪ ਹੀ ਉਹ ਕਰ ਲੈਂਦੇ ਹਾਂ। ਬਾਕੀ ਥੋੜ੍ਹਾ ਜਿਹਾ ਫਰਕ ਹੁੰਦਾ, ਜੱਟਾਂ ਦੀਆਂ ਧੀਆਂ ਹਨਾ ਇਹੋ ਜਿਹੀ ਗੱਟੇ ਗੁੱਟੇ ਤੇ ਬੋਰੀਆਂ ਬਾਰੀਆਂ ਦਾ ਮਾਰਦੀਆਂ ਚਲਾ ਚਲਾ ਕੇ। ਤੇ ਮੈਂ ਬੀਬੀ ਨੂੰ ਆ ਕੇ ਗੱਲ ਸੁਣਾਈ, ਬੀਬੀ ਬਾਹਲਾ ਹੱਸੀ, ਕਹਿੰਦੀ ਅੱਛਾ ਕਿ, ਮੈਂ ਕਿਹਾ ਹੋਰ, ਮੈਂ ਤਾਂ ਉਹ ਬੋਰੀ ਮਿੰਟਾਂ 'ਚ ਖਿੱਚ ਕੇ ਲਾ ਲਈ। ਤੇ ਐਂ ਹੁੰਦਾ ਜੀ ਹਨਾ, ਜਦੋਂ ਪਤਾ ਹੁੰਦਾ ਆਪਦਾ ਕੰਮ ਆਪ ਹੀ ਕਰਨਾ ਹਨਾ। ਤੇ ਅੱਜ ਦੇ ਟਾਈਮ 'ਚ ਜੇ ਕੋਈ ਜਨਾਨੀ ਹੈ ਨਾ, ਜਿਵੇਂ ਹੁਣ ਮੈਂ ਉੱਥੇ ਬੋਰੀ ਲਾਹ ਰਹੀ ਸੀ, ਕਿਸੇ ਨੇ ਨਹੀਂ ਐਂ ਕਿਹਾ ਵੀ ਲੈ ਹਨਾ ਅਸੀਂ ਵੀ ਭਾਈ ਮਦਦ ਕਰ ਦਿੰਦੇ ਹਾਂ। ਤੇ ਬਾਕੀ ਮੈਂ ਕਹਿਣੀ ਆ ਵੀ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਚਾਹੀਦਾ, ਆਪਦਾ ਕੰਮ ਆਪ ਕਰਨਾ ਚਾਹੀਦਾ ਹੈ ਨਾ, ਤੇ ਵਧੀਆ ਰਹਿੰਦਾ ਬੰਦਾ। ਤੇ ਕੀ ਹੋ ਗਿਆ ਜੇ ਮੈਂ ਉਹ ਬੋਰੀ ਲਾਹ ਲਈ ਹੈ ਨਾ ਮਣ ਦੀ ਭਰੀ, ਤੇ ਮੈਨੂੰ ਕੀ ਹੋ ਗਿਆ, ਕੁਛ ਨਹੀਂ ਹੋਇਆ। ਤੇ ਖੁਸ਼ੀ ਮਿਲਦੀ ਆ ਆਪਦੇ ਘਰ ਵਾਸਤੇ, ਆਪਦੇ ਪਰਿਵਾਰ ਵਾਸਤੇ ਕੁਛ ਵੀ ਕੰਮ ਕਰਕੇ ਬਾਹਲਾ ਸਕੂਨ ਜਿਹਾ ਮਿਲਦਾ ਵੀ ਆਪਦਾ ਹੁਣ ਰਾਸ਼ਨ ਆ ਗਿਆ ਹੈ ਨਾ, ਮਹੀਨੇ ਦਾ ਬੇਫਿਕ ਬੇਫਿਕਰੇ ਹੋ ਗਏ, ਕਣਕ ਆ ਗਈ ਤੇ ਤੇਲ ਆ ਗਿਆ ਹੈ ਨਾ, ਤੇਲ ਵੀ ਚਲੋ ਨਾ ਮੁੱਕੂ, ਘਰ ਦਾ ਤੇਲ ਹੋ ਗਿਆ ਵਧੀਆ, ਖੰਡ ਆ ਗਈ। ਤੇ ਆਪਦਾ ਕੰਮ ਕਰਕੇ ਜਿਹੜੀ ਖੁਸ਼ੀ ਮਿਲਦੀ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਬਾਕੀ ਹੈ ਨਾ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੀਆਂ ਕਿਹੜੀਆਂ ਭੈਣਾਂ ਹਨਾ ਵੀ ਐਂ ਬੰਦਿਆਂ ਨੂੰ ਐਂ ਚਾਹੁੰਦੀਆਂ ਹੀ ਨਹੀਂ ਵੀ ਬੰਦੇ ਹੈਲਪ ਕਰਨ ਤੇ ਆਪ ਹੀ ਕਰ ਲਈਏ ਸਾਰਾ ਕੰਮ। ਉਵੇਂ ਜੇ ਇੱਕ ਜਜ਼ਬਾ ਜਿਹਾ ਰੱਖਦੇ ਆ ਨਾ, ਮੈਂ ਤਾਂ ਜਜ਼ਬਾ ਜਿਹਾ ਰੱਖਿਆ ਹਮੇਸ਼ਾ ਵੀ ਕਦੇ ਐ ਨਹੀਂ ਆਖਿਆ ਵੀਰੇ ਆਹ ਕੰਮ ਮਾੜੀ ਜਿਹੀ ਮਦਦ ਕਰਿਓ। ਮੈਂ ਉੱਥੇ ਵੀ ਕਿਸੇ ਨੂੰ ਨਹੀਂ ਕਿਹਾ ਵੀ ਵੀਰੇ ਆਹ ਬੋਰੀ ਲਵਾਇਓ ਜਾਂ ਖੋਲ੍ਹਣੀ ਹੈ ਬੋਰੀ, ਵੀਰੇ ਬੋਰੀ ਖੋਲ੍ਹਿਓ ਨਾ। ਆਪਾਂ ਆਪ ਖੋਲ੍ਹੀ ਬੋਰੀ, ਆਪ ਹੀ ਬੋਰੀ ਲਾਹੀ ਤੇ ਆਪ ਹੀ ਕਣਕ ਜੋਖੀ ਆਪਦੀ ਪਾਈ ਤੇ ਆਪਦਾ ਫਟਾਫਟ ਘਰੇ ਆ ਗਈ। ਮੈਂ ਕਹਿਣੀ ਹੈ ਵੀ ਮੈਂ ਇੰਨੇ ਜੋਗੀ ਨਹੀਂ ਕਿਸੇ ਨੂੰ ਸੰਦੇਸ਼ ਦੇ ਸਕਾਂ ਵੀ ਆਪਦੇ ਕੰਮ ਆਪ ਕਰਨੇ ਚਾਹੀਦੇ, ਕਿਸੇ ਤੇ ਨਹੀਂ ਨਿਰਭਰ ਰਹਿਣਾ ਚਾਹੀਦਾ, ਨਿਰਭਰ ਆਪਦੇ ਕੰਮ ਆਪ ਕਰੋ ਤੇ ਵਧੀਆ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਆਪਦੇ ਬੱਚਿਆਂ ਵਾਸਤੇ ਕੁਛ ਕਰਕੇ ਨਾ ਖੁਸ਼ੀ ਜਿਹੀ ਮਿਲਦੀ ਹੈ ਬਹੁਤ ਜ਼ਿਆਦਾ। ਲਓ ਜੀ, ਆਪਾਂ ਕਣਕ ਸਾਂਭ ਲਈਏ ਕਿਉਂਕਿ ਇੱਥੇ ਕੀੜੇ ਲੱਗ ਜਾਣਗੇ।
ਕਿਉਂਕਿ ਜਿਹੜੇ ਹਿਸਾਬ ਨਾਲ ਕਣਕ ਮਿਲੀ ਆਪਣਾ ਮਹੀਨੇ ਦਾ ਆਟਾ ਹੈ। ਤੇ ਲਓ ਜੀ, ਬੀਬੀ ਹੋ ਬੈਠੀ ਸਾਹਮਣੇ ਹਨੇਰੇ 'ਚ।
ਬੀਬੀ ਦੇਖੋ।
ਲੈ ਮੇਰਾ ਤਾਂ ਬਲਬ ਫਲੂਜ ਹੋ ਗਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਬਲਬ ਫਲੂਜ ਹੋ ਗਿਆ ਮੇਰਾ।
ਤੇ ਤੁਸੀਂ ਸਾਰੇ ਜਣੇ ਪੁੱਛੋਗੇ ਵੀ ਬੀਬੀ ਹਨਾ ਇੱਧਰ ਕਿਵੇਂ ਪੈਣ ਲੱਗੀ ਬੇਟੀਆਂ ਦੇ ਕਮਰੇ 'ਚ। ਸੋ ਮੈਂ ਦੱਸਦੀ ਹਾਂ, ਇੱਕ ਮਿੰਟ। ਤੇ ਬੀਬੀ ਆਪਣੀ ਇੱਧਰ ਇਸ ਕਰਕੇ ਪੈਣ ਲੱਗੀ ਕਿਉਂਕਿ ਪ੍ਰੀਤ ਤੇ ਜਸ਼ਨ ਪੱਖਾ ਲਾਉਂਦੇ ਆ ਤੇ ਬੀਬੀ ਆਖਦੀ ਮੈਨੂੰ ਲੱਗਦੀ ਠੰਡ, ਤੇ ਤਾਂ ਕਰਕੇ ਬੀਬੀ ਆਪਣੀ ਕਹਿੰਦੀ ਮੈਂ ਤਾਂ ਇੱਧਰ ਹੀ ਮੰਜਾ ਡਾਹ ਲੈਣੀ ਆ ਭੈਣੇ, ਮੈਨੂੰ ਪਾਲਾ ਚੜ ਜਾਂਦਾ ਰਾਤ ਨੂੰ, ਸਿਰ ਠਰ ਜਾਂਦਾ ਮੇਰਾ। ਤੇ ਲਓ ਜੀ, ਆਪਾਂ ਦਾਲ ਬਣਾਉਣੇ ਆ। ਦੁੱਧ ਮੈਂ ਗਰਮ ਕਰ ਲਿਆ ਸੀ ਤੇ ਨਾ ਇੱਕ ਆਂਟੀ ਆ ਗਏ ਸੀਗੇ ਵਿਚਾਰੇ, ਉਹ ਕਹਿੰਦੇ ਵੀ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਆ, ਮੈਂ ਨਾਂ ਨਹੀਂ ਦੱਸਦੀ ਹਨਾ, ਭੈੜਾ ਲੱਗਦਾ ਨਾਂ ਨਹੀਂ ਦੱਸਦੇ ਆਪਾਂ। ਤੇ ਉਹ ਵਿਚਾਰੇ ਮੈਨੂੰ ਕਹਿੰਦੇ ਰਮਨ ਪੰਜ ਸੌ ਰੁਪਇਆ ਦੇ ਦੇ। ਮੈਂ ਕਿਹਾ ਆਂਟੀ ਕੋਈ ਨਹੀਂ ਲੈ ਜਾਓ, ਕਿੱਡੀ ਗੱਲ ਹੈ ਪੈਸਿਆਂ ਦੀ, ਚਲੋ ਦੇਣ ਲੈਣ ਤਾਂ ਬਣੇ ਹੀ ਵਿਹਾਰ। ਤੇ ਉਹ ਮੈਂ ਆਨਲਾਈਨ ਦਿੱਤੇ ਸੀ ਉਹਨਾਂ ਨੂੰ ਪੈਸੇ ਕੱਢ ਕੇ ਪੰਜ ਸੌ। ਉਹ ਕਹਿੰਦੀ ਜ਼ਰੂਰਤ ਹੈ ਸਾਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਕੀ ਹੈ। ਤੇ ਜੀ ਕੰਮ ਆਉਣਾ ਚਾਹੀਦਾ ਹਨਾ ਬੰਦਾ ਕਿਸੇ ਦੇ ਵੀ, ਵੀ ਭਾਵੇਂ ਦੋ ਸੌ ਜੋਗਰਾ ਤਾਂ ਦੋ ਸੌ ਹੀ ਅਗਲੇ ਨੂੰ ਜਵਾਬ ਨਾ ਦਿਓ। ਘਰੇ ਸਿਆਣਾ ਬਿਆਣਾ ਬੰਦਾ ਜਦੋਂ ਆਉਂਦਾ, ਮੈਂ ਨਾਂ ਨਹੀਂ ਸ਼ੋਅ ਕਰਦੀ ਉਹਦਾ ਆਂਟੀ ਦਾ। ਤੇ ਪੈਸੇ ਆਪਾਂ ਦੇ ਦੇ ਪੰਜ ਸੌ ਰੁਪਇਆ ਤੇ ਚਲੋ ਕੋਈ ਗੱਲ ਨਹੀਂ, ਫੇਰ ਕੀ ਹੈ, ਕਦੇ ਆਪ ਨੂੰ ਜ਼ਰੂਰਤ ਪੈ ਜਾਂਦੀ, ਬੰਦਾ ਤੁਰਿਆ ਜਾਂਦਾ ਫੜ ਲਿਆਉਂਦਾ ਹਨਾ। ਤੇ ਚਲੋ ਜੀ, ਹੁਣ ਆਪਾਂ ਬਣਾ ਲਈਏ ਦਾਲ। ਦਾਲ ਬਣਾਉਣੀ ਆਪਾਂ ਸਾਬਤੀ ਹਰੀ ਮੂੰਗੀ। ਤੇ ਨਾ ਘਰੇ ਮਤਲਬ ਉਹ ਸੀ, ਉਹ ਉੱਥੇ ਬਹਿ ਕੇ ਬਣਾ ਜਸ਼ਨ, ਥੱਲੇ ਬਹਿ ਜਾ। ਤੇ ਨਾ ਤਾਂ ਹਰੀ ਮਿਰਚ ਸੀ ਘਰੇ, ਨਾ ਟਮਾਟਰ ਸੀ, ਨਾਰਮਲ ਹੀ ਬਣਾਵਾਂਗੇ। ਤੇ ਆਪਾਂ ਨੂੰ ਇੱਕ ਤੇਲ ਦੀ ਬੋਤਲ ਮਿਲ ਗਈ। ਮੈਂ ਅੱਜ ਲੇਟ ਹੋ ਗਈ ਬਹੁਤ ਜ਼ਿਆਦਾ ਕਿਉਂਕਿ ਰਾਸ਼ਨ ਲੈਣ ਗਏ ਨਾ, ਗਾਹਾਂ ਭੀੜ ਸੀਗੀ ਜ਼ਿਆਦਾ ਤੇ ਟਾਈਮ ਲੱਗ ਗਿਆ ਬਹੁਤ ਜ਼ਿਆਦਾ। ਫਿਰ ਐ ਹੁੰਦਾ ਵੀ ਹੁਣ ਆਏ ਤਾਂ ਹੈਗੇ ਆ ਨਾ, ਬਾਰ-ਬਾਰ ਆਉਣਾ ਕਰਨਾ ਔਖਾ ਹੋ ਜਾਂਦਾ ਹੈਗਾ, ਤੁਹਾਨੂੰ ਪਤਾ ਹੈ। ਮਸਾਂ ਘਰੋਂ ਜਾਇਆ ਜਾਂਦਾ ਹੈਗਾ, ਕੋਈ ਕੰਮ ਕਰਾਂਗੇ ਦੋ ਪੈਸਿਆਂ ਦਾ। ਮੈਨੂੰ ਐ ਸੀ, ਮੈਂ ਕਿਹਾ ਅੱਜ ਰਾਸ਼ਨ ਆ ਜੇ ਨਾ, ਬਾਹਲੀ ਸੋਹਣੀ ਗੱਲ ਹੈ, ਕਿਉਂਕਿ ਕੱਲ ਨੂੰ ਰਾਸ਼ਨ ਲੈਣ ਜਾਂਦੇ, ਕੱਲ ਨੂੰ ਫੇਰ ਘੰਟਾ ਡੇਢ ਘੰਟਾ ਖਰਾਬ ਹੋ ਜਾਂਦਾ, ਕੋਈ ਕੰਮ ਕਰਾਂਗੇ ਦੁਪਹਿਰੇ।
ਘਰ ਆ ਗਿਆ।
ਤੇ ਬਾਕੀ ਨਾ ਜਿਹੜੀ ਆਂਟੀ ਆਪਣੇ ਮਤਲਬ ਮੈਨੂੰ ਪੈਸੇ ਲੈਣ ਆਏ ਸੀ, ਉਹ ਆਂਟੀ ਨਾ ਉਹਨਾਂ ਦੀ ਬੇਟੀਆਂ ਨਾ ਬਲੌਗ ਦੇਖਦੀਆਂ, ਤੇ ਮੈਂ ਉਹਨਾਂ ਨੂੰ ਕਹਿੰਦੀ ਵੀ ਦੀਦੀ ਜ਼ਰੂਰ ਕਮੈਂਟ ਕਰਿਓ ਤੁਸੀਂ ਅੱਜ ਵਾਲੇ ਬਲੌਗ ਥੱਲੇ, ਤੇ ਹਨਾ ਮੈਨੂੰ ਖੁਸ਼ੀ ਹੋਊਗੀ ਵੀ ਹਾਂ ਤੁਸੀਂ ਕਮੈਂਟ ਕਰੋ ਤੇ ਮੈਂ ਰਿਪਲਾਈ ਕਰਾਂ। ਤੇ ਉਹ ਮੈਨੂੰ ਆਂਟੀ ਦੱਸ ਕੇ ਗਏ, ਕਹਿੰਦੀ ਆਪਣੇ ਬੇਟੀਆਂ ਨਾ ਮੋਨੂ ਹੋਰਾਂ ਕਹਿੰਦੀ ਵੀ ਵੀਡੀਓ ਦੇਖਦੀਆਂ, ਤੇ ਜ਼ਰੂਰ ਕਮੈਂਟ ਕਰਿਓ ਜੀ ਦੀਦੀ ਤੁਸੀਂ ਅੱਜ ਵਾਲੇ ਵੀਡੀਓ 'ਚ, ਕਿਉਂਕਿ ਮੈਨੂੰ ਐਂ ਜੇ ਹੋ ਜੂਗਾ ਨਾ ਵੀ ਚਲੋ ਤੁਹਾਡੀ ਆਈਡੀ ਦਾ ਪਤਾ ਲੱਗ ਜੂ ਤੇ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗੀ ਕਮੈਂਟ ਦਾ।
ਤੇ ਦਮ ਚੜ ਗਿਆ ਜੀ ਇੰਨਾ ਗੱਟਾ ਖਾਸਾ ਭਰਿਆ। ਤੇ ਉੱਥੇ ਅਸੀਂ ਐ ਨਹੀਂ ਰੱਖੀ, ਉੱਥੇ ਸਾਡੇ ਕੀੜੇ ਲੱਗ ਜਾਂਦੇ, ਢੋਲ ਕੋਲੇ ਕੀੜੇ ਲੱਗ ਜਾਂਦੇ, ਫਿਰ ਤੁਹਾਨੂੰ ਪਤਾ ਕਣਕਾਂ ਹੀ ਲੈ ਜਾਣਗੇ। ਤੇ ਫਿਰ ਅਸੀਂ ਤਾਂ ਕਰਕੇ ਚਿਰਾਗਾਂ ਵਾਲੇ ਕਮਰੇ 'ਚ ਹੀ ਰੱਖ ਲਿਆ। ਤੇ ਲਓ ਜੀ, ਹਾਂ।
ਮੰਮੀ, ਅੱਜ ਸਾਨੂੰ ਪੰਜਾਬੀ 'ਚ ਮੇਰਾ ਪਰਿਚੈ ਕਰਵਾਇਆ ਸੀ।
ਕੀ ਕਿਹਾ ਤੂੰ? ਮੇਰਾ ਨਾਮ?
ਗ- ਅਹ ਰਮਨਦੀਪ।
ਮੇਰਾ ਨਾਮ ਰਮਨਦੀਪ।
ਮੈਂ ਥੋੜੀ ਸਪੈਲਿੰਗ ਭੁੱਲ, ਰਮਨ ਦਾ ਲਿਖ ਲਿਆ ਸੀ ਤੇ ਦੀਪ ਭੁੱਲ ਗਈ।
ਪਰ ਤੇਰਾ ਪਰਿਚੈ ਦੇਣਾ ਸੀਗਾ, ਮੇਰਾ ਨਾਮ ਕਿਵੇਂ ਲਿਖਿਆ ਤੂੰ?
ਮੇਰਾ ਪਰਿਚੈ, ਫਿਰ ਪਰਿਚੈ ਚ ਐਂ ਵੀ ਹੁੰਦਾ ਹੁੰਦਾ ਹੈ।
ਕਿਹੜਾ ਉਹਨਾਂ ਵੀ ਮਾਤਾ ਪਿਤਾ ਦਾ ਨਾਮ, ਮੇਰੀ ਮੰਮੀ ਦਾ ਨਾਮ, ਡੈਡੀ ਦਾ ਨਾਮ, ਓਕੇ।
ਹੂੰ ਹੂੰ
ਹੋਰ ਕਿਹਦਾ, ਭੈਣ ਦਾ ਨਾਮ ਵੀ ਲਿਖਿਆ ਸੀ?
ਹੂੰ।
ਲਿਖਿਆ ਨੀ। ਗੱਲਾਂ ਗੱਲਾਂ 'ਚ ਮੈਨੂੰ ਲੱਗਦਾ ਮੈਂ ਜੀਰਾ ਪਾਉਣਾ ਹੀ ਭੁੱਲ ਗਈ। ਮੈਂ ਤਾਂ ਨਾ ਬਾਹਲੀ ਗੱਲਾਂ ਦੀ ਉਹ ਆ ਦਾਦੀ, ਆਪਣੇ ਵਿੱਚ ਹੀ ਛੱਡ ਦੋ ਜੀਰਾ। ਤੇ ਕੀ ਪਤਾ।
ਗੱਲਾਂ ਬਾਤਾਂ ਵੀ ਹੋ ਜਾਣੀਆਂ। ਆ ਹੁਣ ਨਾਲੇ ਨਾਲ ਦੀ ਨਾਲ ਜੀਰਾ ਛਿੜਤਾ ਤਾਂ ਗੱਲਾਂ ਬਾਤਾਂ ਵੀ ਹੋ ਜਾਣਗੀਆਂ।
ਹੋਰ ਫਰਾਈ ਹੋ ਜਾਊਗਾ ਬਸ। ਤੇ ਆਪਣਾ ਨਾ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਗਰਮ ਮਸਾਲਾ ਮੁੱਕਿਆ ਪਿਆ, ਲੈ ਕੇ ਆਉਣਾ ਪਊਗਾ।
ਆਪਣੇ ਕੋਲ ਪਿਆ ਨਹੀਂ ਪੈਕਟ?
ਹੂੰ।
ਪਿਆ ਨਹੀਂ ਆਪਣੇ ਕੋਲ ਪੈਕਟ ਗਰਮ ਮਸਾਲੇ ਦਾ?
ਨਾ, ਹੁਣ ਨਹੀਂ ਪਤਾ। ਜਿੰਨਾ ਚਿਰ ਆਪਣਾ ਜੀਰਾ ਨਹੀਂ ਨਾ ਉਹ ਹੁੰਦਾ ਫਰਾਈ। ਕਈ ਸੀਟੀਆਂ 'ਚ ਬਣੂਗੀ। ਤੇ ਵੈਸੇ ਆਪਾਂ ਆਟਾ ਉਟਾ ਗੁੰਨ ਕੇ ਰੱਖ ਲੈਣੇ ਨਾਲ ਦੀ ਨਾਲ। ਤੇ
ਆ ਮਿਰਚ ਬਾਹਲੀ ਨਹੀਂ ਲੱਗੀ ਜਾਂਦੀ?
ਨਹੀਂ, ਮਿਰਚ ਬਿਨਾਂ ਦਾਲ ਬਣਦੀ ਨਹੀਂ, ਸਵਾਦ ਨਹੀਂ ਲੱਗਣੀ।
ਹੂੰ, ਗੱਲ ਤਾਂ ਸਹੀ ਹੈ।
ਤੇ ਭੁੱਖ ਲੱਗੀ ਪਈ ਆ ਹਨਾ, ਹੁਣ ਠੰਡ ਜੀ ਹੋ ਗਈ ਨਾ, ਠੰਡ ਜੀ ਦਾ ਕਰਕੇ ਹੁਣ ਐਂ ਲੱਗਦਾ ਵੀ ਇਸ ਵੇਲੇ ਟਾਈਮ ਨਾਲ ਹੀ ਰੋਟੀ ਹੋਵੇ। ਮੇਰਾ ਨਾ ਸਭ ਤੋਂ ਜ਼ਿਆਦਾ ਵੱਡਾ ਫਿਕਰ ਸੀ ਜਿਹੜਾ, ਉਹ ਸੀਗਾ ਰਾਸ਼ਨ ਲੈ ਕੇ ਆਉਣ ਦਾ, ਤੇ ਉਹ ਰਾਸ਼ਨ ਆ ਗਿਆ, ਹੁਣ ਮੇਰੀ ਟੈਨਸ਼ਨ ਗਈ ਮੁੱਕ ਮਹੀਨਾ। ਤੇ ਤਾਂ ਕਰਕੇ ਆਜੋ ਜੀ ਸਾਰੇ ਭੈਣ ਭਰਾ ਰੋਟੀ ਖਾ ਲਓ। ਹਰੀ ਮੂੰਗੀ ਦਾਲ ਨਾਲ ਚਟਨੀ ਸਵੇਰੇ ਬਣਾਈ ਸੀ ਅਸੀਂ, ਦੋ ਟਮਾਟਰ ਪਾ ਕੇ, ਚਾਰ ਪੰਜ ਗੰਢੇ ਪਾ ਕੇ ਪ੍ਰੀਤ ਨੇ ਬਣਾਈ ਸੀ। ਤੇ ਆਜੋ ਜੀ ਰੋਟੀ ਖਾ ਲਓ। ਜਸ਼ਨ ਨੇ ਚੂਰੀ ਕੁੱਟ ਲਈ ਇੱਧਰ ਮੂੰਗੀ ਦਾਲ ਨਾਲ, ਬੀਬੀ ਨੇ ਵੀ ਚੂਰੀ ਕੁੱਟ ਲਈ, ਉਹ ਵੀ ਖਾਈ ਜਾਂਦੀ ਰੋਟੀ। ਤੇ ਮੈਂ ਤੇ ਪ੍ਰੀਤ ਆਈ ਖਾਵਾਂਗੇ ਨਾਰਮਲ ਰੋਟੀ। ਤੇ ਬਾਕੀ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਆ ਨਾ ਵੀ ਕੋਈ ਵੀ ਲੇਡੀਜ਼ ਹੈ ਹਨਾ, ਤਾਂ ਮੇਰਾ ਖਿਆਲ ਤਾਂ ਐਂ ਜੀ ਲੱਗਦਾ ਵੀ ਆਪਣੇ ਆਪ ਤੇ ਡਿਪੈਂਡ ਰਹਿਣਾ ਚਾਹੀਦਾ। ਕੋਈ ਵੀ ਕੰਮ ਆਪਣੇ ਆਪ ਕਰਨ ਦੀ ਹਿੰਮਤ ਜੀ ਰੱਖਣੀ ਚਾਹੀਦੀ ਹੈ ਨਾ, ਕਿਸੇ ਵੱਲ ਐ ਨਹੀਂ ਦੇਖਣਾ ਚਾਹੀਦਾ ਵੀ ਵੀਰੇ ਆਹ ਕੰਮ ਸਾਡਾ ਕਰੀ। ਤੇ ਕੋਈ ਘਰ ਦਾ ਕੰਮ ਹੈ ਨਾ, ਕੁਛ ਵੀ ਆਪਦਾ ਕੰਮ ਆਪ ਕਰਨਾ ਚਾਹੀਦਾ, ਵੀ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਨਾ ਕਰਨਾ ਚਾਹੀਦਾ।
ਤੇ ਬਸ ਆਹੀ ਗੱਲ ਹਨਾ, ਮੈਂ ਇੰਨੀ ਤਾਂ ਸਿਆਣੀ ਹੈ ਨਹੀਂ ਵੀ ਤੁਹਾਨੂੰ ਸਾਰਿਆਂ ਨੂੰ ਸਮਝਾ ਸਕਾਂ ਜਾਂ ਮੱਤ ਦੇ ਸਕਾਂ, ਐਡੀ ਕੁ ਗੱਲ ਮੈਂ ਤੁਹਾਨੂੰ ਕਹਿਤੀ ਹਨਾ। ਇਹ ਮੇਰੇ ਦਿਲ ਦਾ ਵੀ ਮਤਲਬ ਦਿਲ ਦੇ ਹਨਾ, ਦਿਲ ਦੀ ਗੱਲ ਤੁਹਾਡੇ ਨਾਲ। ਐਂ ਹੁੰਦਾ ਨਾ ਵੀ ਆਪਦੇ ਘਰ ਦੇ ਕੰਮ ਕਰਕੇ ਆਪਣੇ ਕਹਿੰਦੇ ਨੇ ਦਿਲ ਨੂੰ ਸਕੂਨ ਮਿਲਦਾ। ਉਹ ਚੀਜ਼ ਮੈਨੂੰ ਐਂ ਮਹਿਸੂਸ ਹੁੰਦੀ, ਮੈਂ ਕੋਈ ਵੀ ਕੰਮ ਹੋਵਾਂ ਮੈਨੂੰ ਸ਼ਰਮ ਨਹੀਂ ਮਹਿਸੂਸ ਹੁੰਦੀ। ਜਿਵੇਂ ਕਿ ਆਟਾ ਪਿਹਾਉਣਾ ਹਨਾ, ਉਹ ਵੀ ਸਿਰ ਤੇ ਪਹਿਲਾਂ ਬੱਠਲਾਂ ਨਾਲ ਕਣਕ ਪਾ ਕੇ ਆਉਣੀ ਚੱਕੀ 'ਚ, ਫੇਰ ਸਿਰ ਤੇ ਗੱਟਾ ਚੱਕ ਕੇ ਲਿਆਉਣਾ ਤੇ ਆਪੇ ਗੱਟਾ ਚੱਕ ਕੇ ਲਿਆਉਣਾ ਹਨਾ। ਮੈਨੂੰ ਨਹੀਂ ਸ਼ਰਮ ਮਹਿਸੂਸ ਹੁੰਦੀ ਹਨਾ ਵੀ ਸਿਰ ਤੇ ਗੱਟਾ ਮੈਂ ਆਟੇ ਵਾਲਾ ਕਾਹਤੋਂ ਚੱਕਿਆ, ਕਿਉਂ ਚੱਕਾਂ। ਤੇ ਕੋਈ ਵੀ ਕੰਮ ਹੈ ਨਾ, ਸ਼ਰਮ ਨਹੀਂ ਮੰਨਣੀ ਚਾਹੀਦੀ, ਆਪਦਾ ਕੰਮ ਹਨਾ ਕਰ ਲੈਣਾ ਚਾਹੀਦਾ ਬੰਦੇ ਨੂੰ। ਤੇ ਇੰਨਾ ਕੁ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੇ ਕਰ ਲਏ। ਤੇ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ ਜੀ, ਸਾਡੀ ਨਾਰਮਲ ਹੌਲੀ ਜੀ ਰੋਟੀ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।